ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala, ਲਵਪ੍ਰੀਤ ਸਿੰਘ ਬਾਈ ਨਾਮ ਮੇਰਾ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਆ ਵੀਰੇ।
ਪਲੂਣ ਪਹਿਲਾ ਸੂਆ। ਤੇ ਦੰਦੋਂ ਕਿਵੇਂ ਆ?
ਹਾਂਜੀ। ਦੰਦੋ ਚੌਕੀ ਛਿੱਗੀ ਹੋਊਗੀ, ਦੰਦਾਂ 'ਚ ਹੀ ਹੋਊਗੀ, ਮਤਲਬ ਜਵਾਨ ਨਾ ਹੋਊ।
ਠੀਕ ਹੈ, ਚੌਕੀ ਕਹੋ। ਠੀਕ ਹੈ, ਤੇ ਬੱਚਾ ਇਹਨੇ ਕੀ ਦੇਤਾ?
ਇਹ ਫੀਮੇਲ ਕਾਫ ਆ।
ਠੀਕ ਹੈ, ਬੱਚੀ ਆ ਪਿੱਛੇ ਪੂਰੀ ਪਿਆਰੀ ਹੈ ਨਾ।
ਹਾਂਜੀ ਹਾਂਜੀ
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰੇ, ਆ ਦੇ ਹੁਣੇ ਜੇਰ ਪਈ ਆ।
ਠੀਕ ਹੈ।
ਆ ਮਾੜੀ ਜਿਹੀ ਪਿੱਛੋਂ ਹੀ ਸਾਫ ਜੀ ਕੀਤੀ ਆ, ਸਵੇਰੇ ਸੂਈ ਆ ਇਹ, ਯਾਨੀ ਤਿੰਨ ਕੁ ਘੰਟੇ ਹੋ ਗਏ।
ਠੀਕ ਹੈ। ਸੋ ਆ ਦੇਖੋ ਮੈਲਾ ਵਗੈਰਾ ਲੱਗਿਆ ਵਾ ਤੇ ਆਪਾਂ ਵਗੈਰਾ ਨਵਾ ਧਵਾ ਲਈ ਸਾਫ਼ ਕਰ ਲਈ ਹਨਾ।
ਹਾਂਜੀ। ਮਾਂ ਪਿੱਛੋਂ ਪਿੱਛੋਂ ਧੋਆਈ ਧੋਤੀ ਆ ਮਾੜੀ।
ਠੀਕ ਹੈ, ਤੇ ਧਾਰਾ ਵਗੈਰਾ ਮਾਰ ਕੇ ਦੇਖ ਲਈ ਆਪਾਂ?
ਹਾਂਜੀ। ਹਾਂ ਵੀਰੇ, ਓਕੇ ਆ, ਥਣਾਂ ਦੀ ਗਾਰੰਟੀ, ਘਰ ਤੱਕ ਗਾਰੰਟੀ ਥਣਾਂ ਦੀ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਹਾਂਜੀ ਹਾਂਜੀ।
ਸੋ ਵੀਰੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ, ਤੇ ਧਾਰਾ ਵਗੈਰਾ ਦੇਖੋ ਵੀਰੇ, ਚੋਣ ਦੀ ਨਰਮ ਆ ਜਮਾਂ ਬਿਲਕੁਲ।
ਉਹ ਪੋਲੀ ਜਬਾਈ ਆ।
ਠੀਕ ਹੈ, ਥਣ ਦੇ ਮੰਨ ਕੇ ਚਲੋ ਫੁੱਟ ਫੁੱਟ ਦੀ ਵਿੱਥੀ ਤੇ ਥਣ ਪਿਆ ਇਹਦਾ, ਤੇ ਮਗਰ ਥੜਾ ਮਾਰ ਦਿਓ ਧਾਰਾ ਇਹਦੀਆਂ। ਸੋ ਦੇਖੋ ਪੂਰੇ ਸਾਫ ਸੁਥਰੇ ਲੇਵੇ ਦੀ ਆ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਸਾਫ ਸੁਥਰੀਆਂ ਧਾਰਾਂ ਹੈਗੀਆਂ ਤੇ ਚੋਣ ਚਵਾ ਇੱਕ ਨੰਬਰ ਦਾ, ਪੂਰਾ ਮੁੱਠੀ ਵਾਲਾ ਥਣਾ ਜਮਾ, ਕਿਆ ਬਾਤ ਆ। ਤੇ ਮੂੰਹ ਲਸਣਾ ਚ ਹੋਰ ਮਾਰਦੀ ਵੀਰ ਧਾਰਾ ਇਹਦੀ। ਸੋ ਚਵਾਈ ਦੇਖੋ ਜਮਾ, ਕਿਆ ਬਾਤ ਆ, ਪੂਰਾ ਸੋਹਣਾ ਥਾਣਾ, ਕਿਆ ਬਾਤਾਂ, ਸਾਫ ਸੁਥਰਾ ਬਾ। ਠੀਕ ਆ, ਓਕੇ। ਬਾਕੀ ਬਾਕੀ ਵੀਰੇ ਨਿਆਣਾ ਪਾਉਣਾ ਆਪਾਂ ਪਾ ਲਈਏ ਹਨਾ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਥਣਾ ਤੇ ਮਾਰ ਵੀਰੇ, ਇੱਧਰ ਦੀ ਆਣ ਕੇ ਕਰਾਂ। ਹਾਂ, ਨਹੀਂ ਨਹੀਂ, ਨਿਆਣਾ ਨਿਆਣੇ ਦੇ ਇੱਧਰ ਦੀ ਮਾਰੋ ਐਨ ਵਿੱਥ ਦਿਖਾਓ ਪੂਰਾ ਥਣਾ ਦਾ ਯਾਰ, ਬਹੁਤ ਟੌਪ ਦਾ ਥਣ ਲੱਗਾ ਵੈੜ ਨੂੰ।
ਠੀਕ। ਸੋ ਫੁੱਟ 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 ਦੀ ਵਿੱਥੀ ਵੀ ਹੈ ਥਣਾ 'ਚ ਹਨਾ।
ਹਾਂਜੀ, ਬਰੀਡ ਵੀ ਆ ਤੇ ਸਾਰੇ ਪੱਖੋਂ ਛੱਤੀ ਕਿੱਲੋ ਇਹਦੀ ਮਾਂ ਦਾ ਮਿਲਕ ਰਿਕਾਰਡ ਆ।
ਅੰਦਾਜ਼ਾ ਲਾਸ ਗਿਆ ਆਪਾਂ ਛੱਤੀ ਕਿਲੋ ਮਦਰ ਰਿਕਾਰਡ ਇਹਦੀ ਮਾਂ ਦਾ ਸੀ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਹਾਂਜੀ ਪਲੋ ਭਾਜੀ, ਮੈਂ ਤੀਹ ਕਿੱਲੋ ਦੀ ਗਾਰੰਟੀ ਲੈਣਾ, ਵੈੜ ਪਾਊਗੀ।
ਵੀ ਮੰਨ ਕੇ ਚੱਲੀਏ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਹੈ ਤੀਹ ਦੇ ਵਿੱਚ।
ਬਾਕੀ ਬਾਕੀ ਐਨ ਤਸੱਲੀ ਕਰਕੇ ਇੱਥੇ ਲੈ ਕੇ ਜਾਣ, ਚੈੱਕ ਕਰਕੇ ਐਨ।
ਠੀਕ ਹੈ,
ਤੇ ਵੀਰੇ ਪਤਾ ਕੀ ਚੱਕਰ ਆ, ਹੁਣ ਜੇ ਕਿਸੇ ਨੇ ਪੱਠੇ ਹੀ ਨਾ ਪਾਏ, ਫੀਡ ਹੀ ਨਾ ਪਾਈ, ਦਾਣੇ ਤੇ ਪਸ਼ੂ ਦੁੱਧ ਦਿੰਦਾ ਵਾ।
ਠੀਕ ਹੈ, ਮਨਾ ਸਾਂਭੀ ਜਾਵੇ ਵਧੀਆ, ਤੀਹ ਕਿਲੋ ਦੁੱਧ ਵਾਲੀ ਵੱਛੀ ਹੈਗੀ ਆ।
ਤੇ ਜੇ ਹਾਂ ਹਾਂ ਹੈਗੀ
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਦੇਖੋ ਪਿੱਛੇ ਵੱਛੀ ਆ, ਧਾਰਾ ਆਪਾਂ ਮਾਰ ਕੇ ਦਿਖਾਤੀਆਂ, ਤੇ ਲੇਵਾ ਦੇਖੋ ਬਿਲਕੁਲ ਫਾੜੀ ਵਾਲਾ ਲੇਵਾ, ਅੱਗੇ ਪਿੱਛੇ ਦਾ ਗੁਲਾਬੀ ਗੁਲਾਬੀ ਹਵਾਨਾ ਜਮਾ, ਦੁੱਧ ਕੱਢ ਦੂ ਬੈਠ, ਕੋਈ ਸ਼ੱਕ ਨਹੀਂ। ਤੇ ਮੂੰਹ ਮੱਥੇ ਲੱਗਦੀ ਆ ਰਾਜੀ, ਸਮੀ ਪਲੀ ਬਹੁਤ ਜ਼ਿਆਦਾ ਹੈਗੀ।
ਥੋੜਾ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ, ਤੋਰਾ ਵਗੈਰਾ ਦੇਖੋ ਵੱਛੀ ਦਾ, ਪੂਰਾ ਸਾਫ ਸੁਥਰਾ ਤੋਰਾ ਤੇ ਨੰਗੇ ਲੇਵੇ ਜੇ ਬਿਲਕੁਲ। ਬਿਊਟੀ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਲੇਵਾ ਜਮਾ, ਫਾੜੀ ਵਾਲਾ ਲੇਵਾ ਗਾ। ਤੇ ਪਹਿਲਾ ਸੂਆ ਪਲੂਣ ਸੂਈ ਸਵਾਈ।
ਤੀਹ ਕਿਲੋ ਦੀ ਨੀਅਰ ਅਬਾਊਟ ਦੁੱਧ ਦੀ ਕਪੈਸਿਟੀ ਇਹਦੀ ਤੇ ਚੌਂਤੀ ਪੈਂਤੀ ਕਿਲੋ ਦੱਸਦੇ ਇਹਦੀ ਮਾਂ ਦਾ ਰਿਕਾਰਡ ਰਿਹਾ ਵਾ। ਮੂੰਹੋਂ ਚੌਗੀ ਕੁ ਲਗਭਗ ਹੋ ਸਕਦੇ। ਤੇ ਬਾਕੀ ਲੇਵੇ ਦੀ ਦੇਖੋ, ਸਾਫ ਸੁਥਰੀ ਤਾਜੀ ਸੂਈ ਸਵਾਈ ਆ, ਅੱਜ ਸਵੇਰੇ ਸੂਈ ਹੈਗੀ। ਤੇ ਜੇਰ ਵਗੈਰਾ ਕੰਮ ਜਮਾ ਟੋਟਲ ਡਨ ਹੈ ਵੀਰੇ?
ਹਾਂਜੀ ਵੀਰੇ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ, ਸੋ ਜੇਰ ਵਗੈਰਾ ਵਾਲੇ ਪਾਸੋਂ ਵੀਰ ਬੇਫਿਕਰ ਹੋ ਜੇ। ਤੇ ਬਾਕੀ ਨੰਗੇ ਲੇਵੇ ਦੀ ਆ, ਧਾਰਾ ਵੀਡੀਓ ਦੇ ਵਿੱਚ ਆਪਾਂ ਮਾਰ ਕੇ ਦਿਖਾਤੀਆਂ, ਸਾਈਜ਼ ਵਗੈਰਾ ਪੂਰਾ ਓਕੇ ਆ ਤੇ ਸਾਫ ਸੁਥਰੀ ਆ। ਬਾਕੀ ਲੇਵਾ ਦੇਖੋ ਰੇਟ ਤੋਂ, ਲੇਵੇ ਵਾਲੇ ਪਾਸੋਂ ਪੂਰੀ ਬੇਫਿਕਰ ਹੋ ਜੇ ਬੰਦਾ। ਚਾਰੇ ਥਣ ਇੱਕੋ ਜਿਹੇ। ਸੋ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋ ਦੇਖੋ ਥਣ ਲੇਵੇ ਦੀ, ਲੇਵੇ ਦੀ ਪੂਰੀ ਸਾਫ ਆ। ਘੁਮਾ ਲਿਆ ਵੀਰੇ। ਤੇ ਰਾਜੀ ਪਲੀ ਪੁਲੀ ਵੀ, ਪਹਿਲਾ ਸੂਆ ਸੂਈ ਸਵਾਈ ਦੇ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਮਿਲਕ ਵੇਨ ਦਿਖਾਈ ਦਿੰਦੀ ਆ। ਤੀਹ ਕਿਲੋ ਦੀ ਵੀਰ ਦੱਸਦਾ ਕਿ ਕਪੈਸਿਟੀ ਆ। ਤੇ ਬਾਕੀ ਮੇਨ ਗੱਲ ਬੱਚਾ ਦੀ ਗੱਲ ਕਰੀਏ ਆਪਾਂ ਇਹਦੇ, ਤੇ ਬੱਚਾ ਫੀਮੇਲ ਕਾਫ ਆ, ਬੱਚੀ ਆ ਪਿੱਛੇ ਇਹਦੇ, ਬੱਚੀ ਵੀ ਪੂਰੀ ਪਾਲਣ ਲਾਇਕ ਆ ਜਮਾ ਬੱਚੀ। ਤੇ ਵੀਰੇ ਰੇਟ ਬਾਜ਼ਾਰ ਇਹਦਾ ਕੀ ਰਹੂਗਾ?
ਰੇਟ ਬਾਈ ਫੋਨ ਤੇ ਕਰ ਲਵਾਂਗੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ ਹਾਂਜੀ, ਚੀਜ਼ ਦੇ ਹਿਸਾਬ ਨਾਲ ਹੋਊਗਾ, ਜ਼ਿਆਦਾ ਨਹੀਂ ਆਪਾਂ ਮੰਗਣੇ, ਜਿੰਨੇ ਕੁ ਦੀ ਚੀਜ਼ ਆ ਉਨੇ ਕੁ ਹੀ ਮੰਗਣੇ ਆ।
ਠੀਕ ਹੈ, ਉਸ ਹਿਸਾਬ ਦਾ ਰੇਟ ਹੋਊਗਾ ਹਨਾ।
ਹਾਂਜੀ।
ਸੋ ਪਿੱਛੇ ਬੱਚੀ ਸੂਈ ਸਵਾਈ, ਪਿੰਡ ਪੜਾਲ ਦੁੰਨਾ, ਏਰੀਆ kapurthala ਪੈ ਗਿਆ। ਸਤਾਸੀ ਦੋ ਸੌ ਅਠੱਤਰ
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਠੀਕ ਹੈ। ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।